ਸਵਾਗਤ ਆ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਨਾਲ ਤੇ ਬਣੇ ਰਹੋ। ਅੱਜ ਆਪਾਂ ਚੱਲਦੇ ਆ ਰਾਜਾ ਸਾਹਿਬ। ਰਾਜਾ ਸਾਹਿਬ ਇੱਥੋਂ 66 ਕਿਲੋਮੀਟਰ। ਕੱਲ ਆਪਾਂ ਨੇ ਸਫ਼ਰ ਤੈਅ ਕੀਤਾ ਸੀਗਾ 85 ਕਿਲੋਮੀਟਰ ਤੇ ਅੱਜ ਦਾ ਤਾਂ ਫਿਰ ਵੀ 66 ਕਿਲੋਮੀਟਰ ਹੀ ਆ। ਕੱਢ ਦਿਆਂਗੇ, 3 ਕੁ ਘੰਟੇ ਦਾ ਸਫ਼ਰ ਹੈ। 3, 3.5 ਲਾ ਲਓ, 4 ਲਾ ਲਓ। ਤੇ ਸਾਡੇ ਆਹ ਪਤਾ ਨਹੀਂ ਇੱਧਰਲੀ ਸਾਈਡ ਕੀ ਬਣਿਆ ਹੋਇਆ ਹੈਗਾ, ਦੇਖੋ ਨਾ, ਪਤਾ ਨਹੀਂ ਕੀ ਚੀਜ਼ ਬਣਾਈ ਹੋਈ ਆ। ਆਪਾਂ ਹਾਈਵੇ ਤੇ ਆ ਤੇ ਆਪਣਾ ਸਫ਼ਰ ਹੈ ਇੱਥੋਂ 60 ਕਿਲੋਮੀਟਰ। ਬਾਕੀ ਦੇਖਦੇ ਆ ਸਫ਼ਰ ਕਿਵੇਂ ਲੱਗਦਾ। ਵਧੀਆ, ਅੱਜ ਆਪਾਂ ਸੁਨੇਹਾ ਤੁਰ ਪਏ, 7:30 ਦਾ ਟਾਈਮ, 7 ਕੁ ਵਜੇ ਤੁਰ ਪਏ ਸੀਗੇ। ਤੇ ਜਦੋਂ ਯਾਰ ਸਵੇਰੇ ਮੌਸਮ ਠੀਕ ਹੁੰਦਾ ਤਾਂ ਸਾਈਕਲ ਵੀ ਚੱਲਦਾ, ਜਦੋਂ ਦੁਪਹਿਰੇ ਧੁੱਪ ਹੋ ਜਾਂਦੀ ਹੈ ਫਿਰ ਔਖਾ ਹੋ ਜਾਂਦਾ ਹੈਗਾ। ਫਿਰ ਥੋੜਾ ਕੁ ਚਲਾ ਲਿਆ, ਬਹਿ ਗਏ, ਥੋੜਾ ਕੁ ਚਲਾ ਲਿਆ, ਉਹ ਚੀਜ਼ ਹੋ ਜਾਂਦੀ ਹੈ। ਹੁਣ ਮੈਂ ਸੋਚਿਆ ਵੀ ਜਿੱਥੋਂ ਵੀ ਤੁਰਨਾ ਸਵੇਰੇ ਸੁਨੇਹਾ ਤੁਰ ਪਏ ਤੇ 11 ਵਜੇ ਨੂੰ, 12 ਵਜੇ ਨੂੰ ਆਪਦਾ ਜਿੱਥੇ ਸਟੇ ਕਰਨਾ ਗਾ ਉੱਥੇ ਜਾ ਵਗ ਜਾ, ਜਾ ਕੇ ਰੈਸਟ ਕਰਕੇ ਸ਼ਾਮ ਨੂੰ ਬਲੌਗ ਬਣਾ, ਸ਼ਾਮ ਨੂੰ ਬਲੌਗ ਬਣਾ ਕੇ ਤੇ ਰਾਤ ਨੂੰ ਐਡਿਟ ਕਰਕੇ ਸਵੇਰੇ ਸੁਨੇਹਾ ਉੱਠ ਕੇ ਫਿਰ ਤੁਰ ਪਾ। ਹੁਣ ਆਪਾਂ ਗੁਰਦੁਆਰਾ ਸਾਹਿਬ 'ਚ ਮੱਥਾ ਟੇਕ ਕੇ, ਪ੍ਰਸ਼ਾਦ ਲੈ ਕੇ, ਚਾਹ ਛਕ ਕੇ ਤੁਰ ਪਏ ਸੀ। ਤੇ ਪ੍ਰਸ਼ਾਦੇ ਖਾਂਦੇ ਤਾਂ ਆਪਾਂ ਲੇਟ ਹੋ ਜਾਂਦੇ, ਇਸ ਕਰਕੇ ਆਪਾਂ ਪ੍ਰਸ਼ਾਦੇ ਖਾਦੇ ਨਹੀਂ ਸੀ। ਬਾਬਾ ਜੀ ਕਹਿੰਦੇ ਸੀ ਪ੍ਰਸ਼ਾਦਾ ਛਕ ਜਿਓ, ਮਹਾਂ ਜੀ ਲੇਟ ਹੋ ਜਾਏ, ਫਿਰ ਧੁੱਪ ਹੋ ਜਾਂਦੀ ਆ, ਉਹਦੇ ਕਰਕੇ। ਆਪਾਂ ਪਹੁੰਚ ਗਏ ਜੀ ਫਗਵਾੜਾ। ਫਗਵਾੜੇ ਤੋਂ 30 ਕਿਲੋਮੀਟਰ ਰਹਿ ਗਿਆ ਆਪਣਾ ਰਸਤਾ। 2 ਕੁ ਘੰਟਿਆਂ ਦਾ ਰਸਤਾ ਹੈਗਾ, 2 ਘੰਟਿਆਂ 'ਚ ਕਵਰ ਕਰ ਦੇਣਾ। ਫਗਵਾੜੇ ਸ਼ਹਿਰ ਪਹੁੰਚ ਗਏ। ਅੱਜ ਆਪਾਂ ਸੁਨੇਹਾ ਤੁਰ ਪਏ ਸੀ, ਉਹਦੇ ਕਰਕੇ ਥੋੜਾ ਜਿਹਾ ਫਾਇਦਾ ਹੋ ਗਿਆ। ਬਾਈ ਇਹ ਆ ਵੀ ਰੋਟੀ ਤਾਂ ਨਹੀਂ ਖਾਧੀ ਹੈਗੀ ਸੀਗੀ, ਪਰ ਦਿਨ ਵਧੀਆ ਸ਼ਾਮੇ ਜੇ ਵਗ ਜਾਂਗੇ, ਜਦੋਂ ਧੁੱਪ, ਖਾਸੀ ਧੁੱਪ ਨਿਕਲਦੀ ਆ ਨਾ, ਉਦੋਂ ਨੂੰ ਆਪਾਂ ਲਵੇ ਲੱਗ ਜਾਂਗੇ। ਨਹੀਂ ਫਿਰ ਦੁਪਹਿਰੇ ਸਾਈਕਲ ਚਲਾਉਣਾ ਥੋੜਾ ਜਿਹਾ ਔਖਾ ਹੋ ਜਾਂਦਾ।
ਨਾਭ ਕੰਵਲ ਰਾਜਾ ਸਾਹਿਬ, ਕਰਾਉਂਦੇ ਆ ਤੁਹਾਨੂੰ ਦਰਸ਼ਨ। ਅੱਜ ਰਹਾਂਗੇ ਆਪਾਂ ਇੱਥੇ, ਦੇਖਦੇ ਹਾਂ ਕਮਰਾ ਮਿਲਦਾ ਕਿ ਨਹੀਂ। ਹਾਂਜੀ, ਆਪਾਂ ਰਾਜਾ ਸਾਹਿਬ ਪਹੁੰਚ ਗਏ ਜੀ, ਗੁਰਦੁਆਰਾ ਰਾਜਾ ਸਾਹਿਬ ਦੇ ਮਜ਼ਾਰੇ। ਤੇ 66 ਕਿਲੋਮੀਟਰ ਅੱਜ ਆਪਣਾ ਸਫ਼ਰ ਸੀ। ਆਪਾਂ ਸਵੇਰੇ 7:30 ਤੁਰੇ ਸੀ ਤੇ ਇੱਥੇ ਪਹੁੰਚੇ ਆਪਾਂ 12:30। ਤੇ ਗਰਮੀ ਸੀ, ਗਰਮੀ ਕਰਕੇ ਥੋੜ੍ਹਾ ਜਿਹਾ ਜਿਹੜਾ ਲਾਸਟ ਵਾਲਾ ਸਫ਼ਰ ਸੀਗਾ 20 ਕਿਲੋਮੀਟਰ ਦਾ, ਉਹ ਥੋੜ੍ਹਾ ਔਖਾ ਨਿਕਲਿਆ, ਤੇ ਨਹੀਂ ਬਾਕੀ ਸਹੀ ਸੀ ਸਫ਼ਰ। ਬਾਕੀ ਬਣੇ ਰਹੋ ਬਲੌਗ ਦੇ ਨਾਲ, ਤੁਹਾਨੂੰ ਦਿਖਾਉਂਦੇ ਆ, ਦਰਸ਼ਨ ਕਰਾਉਂਦੇ ਆ ਗੁਰਦੁਆਰਾ ਸਾਹਿਬ ਦੇ। ਤੇ ਇਹ ਹੈ ਜੀ ਆਪਣਾ ਕਮਰਾ। ਇੱਥੇ ਜੇ ਕਿਸੇ ਨੇ ਵੀ ਆਉਣਾ, ਇੱਥੇ ਸਰਾਂ 'ਚ ਕਮਰਾ ਮਿਲ ਜਾਂਦਾ ਤੇ ਰਹਿਣ ਲਈ ਤੁਸੀਂ ਇੱਕ ਦਿਨ ਰਹਿਣਾ, ਦੋ ਦਿਨ ਰਹਿਣਾ। ਆਪਾਂ ਇੱਕ ਦਿਨ ਵਾਸਤੇ ਲੈਤਾ, ਕੱਲ੍ਹ ਨੂੰ ਆਪਾਂ ਚੱਲਾਂਗੇ ਅਨੰਦਪੁਰ ਸਾਹਿਬ। ਤੇ ਬਾਕੀ ਦਿਖਾਉਂਦੇ ਆ ਤੁਹਾਨੂੰ ਬਲੌਗ ਗੁਰਦੁਆਰਾ ਸਾਹਿਬ ਦਾ। ਇਹ ਹੈ ਜੀ ਰਾਜਾ ਸਾਹਿਬ ਜੀ ਦਾ ਗੁਰਦੁਆਰਾ ਤੇ ਇੱਧਰ ਬਣਿਆ ਹੋਇਆ ਹੈਗਾ ਲੰਗਰ ਹਾਲ। ਇਹਦੇ ਦੋ ਗੇਟ ਨੇ ਸਾਹਮੋ ਸਾਹਮਣੇ, ਇੱਕ ਗੇਟ ਇਹਦੇ ਦੂਸਰੀ ਸਾਈਡ ਹੈਗਾ ਤੇ ਇੱਕ ਇੱਧਰ ਆ ਗਿਆ। ਇੱਧਰ ਆ ਨਾਲ ਹੀ ਚੱਕੀ ਲੱਗੀ ਹੋਈ ਆ। ਇੱਥੇ ਨਲਕਾ ਲਾਇਆ ਹੋਇਆ ਜੀ ਪਵਿੱਤਰ ਖੂਹ ਤੇ, ਤੇ ਪਾਣੀ ਪੀ ਸਕਦੇ ਹੋ ਤੁਸੀਂ ਇੱਥੋਂ ਪਵਿੱਤਰ ਜਲ। ਇਹ ਧੰਨ ਧੰਨ ਰਾਜਾ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ ਹੈ। ਇਹਨਾਂ ਨੇ ਬਹੁਤ ਸਾਰੇ ਗੁਰਦੁਆਰਿਆਂ ਦੀ ਉਸਾਰੀ ਕੀਤੀ ਸੀ ਅਤੇ ਇਹਨਾਂ ਨੇ ਛੋਟੀ ਉਮਰ ਤੋਂ ਹੀ ਸੰਤਾਂ ਫਕੀਰਾਂ ਨਾਲ ਰਹਿੰਦੇ ਸੀ ਤੇ ਇੱਕ ਰੱਬ ਦੀ ਰੂਹ ਸੀ।
ਤੁਸੀਂ ਦੇਖੋ ਯਾਰ ਹਨਾ, ਇਸ ਸਥਾਨ ਤੇ ਇੱਕ ਵਾਰਾਂ 'ਚ ਕਿੰਨੇ ਪਾਠ ਪ੍ਰਕਾਸ਼ ਹੋਏ ਹੋਏ ਨੇ ਤੇ ਕਿੰਨਾ ਪਵਿੱਤਰ ਸਥਾਨ ਆ। ਇੱਕ ਵਾਰੀ ਸਾਰਿਆਂ ਨੂੰ ਜ਼ਰੂਰ ਆਉਣਾ ਚਾਹੀਦਾ, ਮੈਂ ਤਾਂ ਇਹੀ ਕਹੂੰਗਾ। ਤੇ ਬਹੁਤ ਹੀ ਸੋਹਣੀ ਥਾਂ ਬਣੀ ਹੋਈ ਆ ਤੇ ਬਾਕੀ ਪਵਿੱਤਰ ਆ, ਇਤਿਹਾਸਿਕ ਆ। ਨਾਭ ਕੰਵਲ ਧੰਨ ਧੰਨ ਸ਼੍ਰੀ ਰਾਜਾ ਸਾਹਿਬ ਜੀ। ਤੁਸੀਂ ਦੇਖੋ ਨਾ, ਉਧਰਲੀ ਸਾਈਡ ਵੀ ਪਾਠ ਪ੍ਰਕਾਸ਼ ਹੋ ਰਹੇ ਸੀ ਤੇ ਇਧਰਲੀ ਸਾਈਡ ਵੀ, ਜਿੱਥੇ ਵੀ ਤੁਸੀਂ ਦੇਖੋਗੇ ਸਾਰੇ ਤੁਹਾਨੂੰ ਪਾਠ ਪ੍ਰਕਾਸ਼ ਖੁੱਲੇ ਹੋਏ ਨਜ਼ਰ ਆਉਣਗੇ। ਤੇ ਇੱਧਰ ਦਰਬਾਰ ਸਾਹਿਬ ਬਣਿਆ ਹੋਇਆ ਹੈਗਾ, ਉਧਰ ਵੀ ਆ।
ਕਰੋ ਹਾਥ ਦੈ ਰੱਛਾ, ਪੂਰਨ ਹੋਇ ਚਿਤ ਕੀ।